ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ ਇੰਡੀਆ ਪੋਸਟ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ, ਜਿਸ ਦੇ ਵਿੱਚ ਕਿ ਗ੍ਰਾਮੀਣ ਡਾਕ ਸੇਵਕ ਤੋਂ ਐਗਜ਼ੀਕਿਊਟਿਵ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਉਸ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਤੇ ਦੂਜਾ ਪੁਆਇੰਟ, ਸਾਡੇ WhatsApp channel ਨੂੰ ਜ਼ਰੂਰ ਫੋਲੋ ਕਰਿਓ, ਤਾਂ ਕਿ ਉਸ ਦੇ ਵਿੱਚ ਜੋ ਅਸੀਂ ਅਪਡੇਟ, ਜੋਬ ਤੋਂ ਇਲਾਵਾ ਅਪਡੇਟ ਆਉਂਦੀਆਂ, ਜਿਵੇਂ ਕੋਈ ਆਨਸਰ ਕੀ ਜਾਂ ਰਿਜ਼ਲਟ ਅਨਾਉਂਸ ਹੁੰਦਾ, ਉਸ ਦੀ ਅਪਡੇਟ ਅਸੀਂ ਆਪਣੇ WhatsApp channel ਤੇ ਪਾਉਂਦੇ ਰਹਿੰਦੇ ਹਾਂ। ਇਸ ਕਰਕੇ ਸਾਡੇ WhatsApp channel ਨੂੰ ਵੀ ਡਿਸਕ੍ਰਿਪਸ਼ਨ 'ਚੋਂ ਜਾ ਕੇ ਲਿੰਕ ਤੋਂ ਫੋਲੋ ਜ਼ਰੂਰ ਕਰ ਲਿਓ। ਇਹਨਾਂ ਨੂੰ ਆਨਲਾਈਨ ਅਪਲਾਈ ਕਰਨ ਦੀ ਡੇਟ ਹੈਗੀ ਜੀ ਨੌਂ ਦਸ ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ ਉਨੱਤੀ ਦਸ ਦੋ ਹਜ਼ਾਰ ਪੱਚੀ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਅਪਲਾਈ ਤੁਸੀਂ I P P B online dot com the website ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਇਸ ਵਿੱਚ ਕਰ ਸਕਦੇ ਹੋ। ਟੋਟਲ ਤਿੰਨ ਸੌ ਅਠਤਾਲੀ ਐਗਜ਼ੀਕਿਊਟਿਵ ਦੀਆਂ ਇਸ ਵਿੱਚ ਵੈਕੈਂਸੀਆਂ ਰਹਿਣ ਵਾਲੀਆਂ। ਇਸ ਦੇ ਵਾਸਤੇ ਐਗਜ਼ੀਕਿਊਟਿਵ ਵਾਸਤੇ ਕੈਂਡੀਡੇਟ ਵੀਹ ਤੋਂ ਪੈਂਤੀ ਸਾਲ ਦੀ ਉਮਰ ਦਾ ਕੈਂਡੀਡੇਟ ਹੋਣਾ ਚਾਹੀਦਾ ਇੱਕ ਅੱਠ ਦੋ ਹਜ਼ਾਰ ਪੱਚੀ ਤੱਕ, ਤੇ ਘੱਟੋ ਘੱਟ ਕੁਆਲੀਫਿਕੇਸ਼ਨ ਕੈਂਡੀਡੇਟ ਕੋਲੇ ਗ੍ਰੈਜੂਏਟ ਕਿਸੇ ਵੀ ਡਿਸਪਲਿਨ 'ਚ ਰੈਗੂਲਰ ਹੋਵੇ, ਭਲਾ ਡਿਸਟੈਂਸ ਲਰਨਿੰਗ ਦੀ ਕੀਤੀ ਹੋਵੇ, ਉਹ ਹੋਣੀ ਚਾਹੀਦੀ ਗ੍ਰੈਜੂਏਸ਼ਨ। ਐਕਸਪੀਰੀਅੰਸ ਘੱਟੋ ਘੱਟ ਵੀ ਕੋਈ ਵੀ ਇਸ ਵਿੱਚ ਲੋੜ ਨਹੀਂ ਰਹਿਣ ਵਾਲੀ। ਪੇਮੈਂਟ ਇਸ ਵਿੱਚ ਤੁਹਾਨੂੰ ਤੀਹ ਹਜ਼ਾਰ ਰੁਪਈਆ ਪਰ ਮੰਥ ਕੰਪਲੀ ਕੰਸੋਲੀਡੇਟ ਪੇਮੈਂਟ ਤੁਹਾਨੂੰ ਮਿਲਣ ਵਾਲੀ ਹੈ। ਉੱਕਾ ਪੁੱਕਾ ਤੁਹਾਨੂੰ ਤੀਹ ਹਜ਼ਾਰ ਰੁਪਈਆ ਹਰ ਮੰਥ ਮਿਲਣ ਵਾਲੀ ਹੈ। ਇਸ ਦੇ ਵਿੱਚ ਤੁਹਾਨੂੰ ਟਾਸਕ ਦਿੱਤੇ ਜਾਣਗੇ, ਕੋਈ ਖਾਤਾ ਖੁਲਵਾਉਣਾ ਜਾਂ ਇਸ ਤਰ੍ਹਾਂ ਦੇ ਕੋਈ ਦਿੱਤੇ ਜਾਣਗੇ, ਉਸ ਤੋਂ ਇਲਾਵਾ ਉਹ ਤੁਸੀਂ ਪੂਰੇ ਕਰਦੇ ਰਹਿਣਾ ਤੇ ਤੁਹਾਡੀ ਪੇਮੈਂਟ ਜੋ ਹੈ ਤੀਹ ਹਜ਼ਾਰ ਰੁਪਈਆ ਪਰ ਮੰਥ ਹੁੰਦੀ ਰਹੂਗੀ। ਤੇ ਐਨੂਅਲ ਇੰਕਰੀਮੈਂਟ ਇਹਦੇ ਵਿੱਚ ਲਮਸਮ ਪੇ ਦੇ ਨਾਲ ਤੇ ਇਨਸੈਂਟਿਵ ਬੇਸਡ ਤੁਹਾਨੂੰ ਜੋ ਇਹਨਾਂ ਨੇ ਰੂਲ ਬਣਾਇਆ ਹੋਇਆ ਕੰਪੀਟੀਟਿਵ ਅਥਾਰਟੀ ਦਾ, ਉਸ ਦੇ ਆਧਾਰ 'ਤੇ ਤੁਹਾਨੂੰ ਮਿਲਦਾ ਰਹੂਗਾ। ਇਸ ਦੇ ਵਿੱਚ ਜੋ ਵੈਕੈਂਸੀਆਂ ਰਹਿਣ ਵਾਲੀਆਂ, ਵੈਕੈਂਸੀਆਂ ਦੀ ਆਪਾਂ ਗੱਲ ਕਰਦੇ ਹਾਂ ਜੀ। ਟੋਟਲ ਪੰਜਾਬ ਦੀਆਂ ਵੈਕੈਂਸੀਆਂ ਬਾਰੇ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ। ਪੰਜਾਬ ਦੀਆਂ ਜੀ ਅੰਮ੍ਰਿਤਸਰ, ਬਰਨਾਲਾ, ਫਰੀਦਕੋਟ, ਫਿਰੋਜ਼ਪੁਰ, ਹੁਸ਼ਿਆਰਪੁਰ, ਜਲੰਧਰ, ਦੀਆਂ ਇੱਕ ਇੱਕ ਵੈਕੈਂਸੀਆਂ, ਲੁਧਿਆਣਾ ਦੀਆਂ ਦੋ ਵੈਕੈਂਸੀਆਂ ਰਹਿਣ ਵਾਲੀਆਂ, ਮਾਨਸਾ, ਮੋਗਾ, ਮਲੋਟ, ਪਟਿਆਲਾ, ਰੋਪੜ, ਸਰਹਿੰਦ ਤੇ ਤਰਨਤਾਰਨ ਦੀਆਂ ਵੀ ਇੱਕ ਇੱਕ ਵੈਕੈਂਸੀਆਂ ਇਸ ਵਿੱਚ ਰਹਿਣ ਵਾਲੀਆਂ ਜੀ। ਟੋਟਲ ਪੰਦਰਾਂ ਵੈਕੈਂਸੀਆਂ ਦੀ ਇਸ ਵਿੱਚ ਜੋ ਹੈ ਅਨਾਉਂਸਮੈਂਟ ਕੀਤੀ ਗਈ ਹੈ। ਆਨਲਾਈਨ ਅਪਲਾਈ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਬਾਕੀ ਹੋਰ ਜੋ ਨੋਟੀਫਿਕੇਸ਼ਨ ਦੇ ਵਿੱਚ ਜੋ ਮੇਨ ਪੁਆਇੰਟ ਆ, ਤੁਸੀਂ ਉਹਦੇ ਵਿੱਚ ਜਾ ਕੇ ਨੋਟੀਫਿਕੇਸ਼ਨ ਵੀ ਡਾਊਨਲੋਡ ਕਰਕੇ ਚੈੱਕ ਕਰ ਸਕਦੇ ਹੋ, ਇਸ ਵਿੱਚ ਕੀ ਕੀ ਹੋਰ ਜ਼ਰੂਰਤ ਪੈ ਸਕਦੀ ਹੈ। ਤੇ ਟੋਟਲ ਤਿੰਨ ਸੌ ਅਠਤਾਲੀ ਵੈਕੈਂਸੀਆਂ, ਜੋ ਕਿ ਵਧਾਈਆਂ ਤੇ ਘਟਾਈਆਂ ਵੀ ਜਾ ਸਕਦੀਆਂ, ਪਰ ਇਸ ਟਾਈਮ ਤੱਕ ਤਿੰਨ ਸੌ ਅਠਤਾਲੀ ਵੈਕੈਂਸੀਆਂ ਐਗਜ਼ੀਕਿਊਟਿਵ ਗ੍ਰਾਮੀਣ ਡਾਕ ਸੇਵਕ ਐਗਜ਼ੀਕਿਊਟਿਵ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।